ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਦੋ ਝੋਟੀਆਂ ਵਧੀਆ, ਇੱਕ ਤੋਕੜ ਗੱਭਣ, ਇੱਕ ਤਾਜੀ ਸੂਈ ਝੋਟੀ ਆ। ਬਹੁਤ ਵਧੀਆ ਵੱਡੀਆਂ ਬ੍ਰਾਂਡ ਬਾਈ ਲੈ ਕੇ ਆਇਆ, ਫੁਲਕਾਰੀਆਂ ਪਈਆਂ ਆ। ਤਾਂ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਹਾਂ ਵਧੀਆ, ਠੀਕ ਠਾਕ ਜੀ, ਠੀਕ ਠਾਕ ਵੀਰ ਜੀ, ਠੀਕ ਠਾਕ ਜੀ।
ਠੀਕ ਠਾਕ ਜੀ? ਹੋਰ ਸੁਣਾਓ?
ਸਭ ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਬਾਈ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਦੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਜਿਹੜੇ ਲਾਈਕ ਕਮੈਂਟ ਸ਼ੇਅਰ ਕਰਦੇ, ਡਬਲ ਤੋਂ ਡਬਲ ਉਹਨਾਂ ਦਾ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ,
ਲਵ you ਸਾਰੇ ਭੈਣ ਭਰਾਵਾਂ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਤੇ ਆਪਣੇ ਕੋਲ ਚੰਗੇ ਟੌਪ ਦੇ ਦੋ ਵੱਡੇ ਨਗੀਨੇ ਆਏ ਆ, ਜਿਨ੍ਹਾਂ ਨੂੰ ਕਹਿ ਦਿੰਦੇ ਨਾ ਵੀ ਇੱਕ ਤੇ ਹੁੰਦਾ ਵੀ ਵੀਹ ਕਿਲੋ ਕਹਿਣ ਵਾਲਾ, ਜਿਹੜਾ ਮਈਆਂ ਨੇ ਹੱਥੀਂ ਦੁੱਧ ਕੱਢਿਆ, ਉਹ ਮਈਆਂ ਆ ਚੰਗੀਆਂ ਧਮਾਕੇਦਾਰ ਆ।
ਠੀਕ। ਹਾਂਜੀ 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 ਬਾਈ ਜੀ, ਠੀਕ ਹੈ ਬਾਈ ਜੀ।
ਮੈਂ ਵੀਰ ਤੋਕੜ ਗੱਭਣ, ਇਹ ਐ ਟਾਈਮ ਤੇ ਮਹੀਂ ਹੈਗੀ ਆ।
ਹਾਂਜੀ,
ਇਹਦੇ ਉੱਤੋਂ ਵੀਰ ਜੀ ਮੈਂ ਤੋਂ ਆਪਣੀ ਵੱਡੀ ਮੈਂ ਲੈਣ ਦੀ ਮੇਰੀ ਇਹ ਤੋਂ ਸ਼ੁਰੂਆਤ ਹੋਈ ਸੀ ਮੈਂ ਤੋਂ।
ਠੀਕ ਹੈ ਬਾਈ ਜੀ।
ਇਹ ਮਹੀਂ ਤੋਕੜੀ ਮਹੀਂ ਇੱਕ ਲੱਖ ਦਸ ਹਜ਼ਾਰ ਦੀ ਲਈ ਇਕੱਲੀ ਤੋਕੜੀ ਉਦੋਂ ਪਹਿਲੀਆਂ 'ਚ ਇੱਕ ਦਸ ਦੀ ਤੋਕੜੀ ਮਹੀਂ ਲਈ।
ਹਾਂਜੀ, ਠੀਕ ਹੈ ਜੀ।
ਮੈਂ ਦੇਤੀ ਇਹ ਮਿਰਜੇ ਦੀਆਂ ਕਾਦੀਆਂ, ਮਿਰਜੇ ਦੀਆਂ ਕਾਦੀਆਂ ਮੈਂ ਦੇਤੀ।
ਹਾਂਜੀ ਬਾਈ ਜੀ,
ਉਹ ਬੰਦੇ ਨੇ ਬਾਹਰ ਚੱਲ ਜਾਣਾ, ਦੋਵੇਂ ਮਹੀਆਂ ਕੋ ਲੈ ਆਂਦੀਆਂ।
ਠੀਕ ਜੀ।
ਤੇ ਹੁਣ ਮਹੀਂ ਢਾਈਆਂ ਮਹੀਨੇ ਦੀ ਗੱਭਣ ਆ, ਵੀਹ ਕਿਲੋ ਕਹਿਣ ਵਾਲਾ ਨਹੀਂ, ਮਹੀਂ ਨੇ ਕੰਡੇ ਦੇ ਦੁੱਧ ਚਾੜਿਆ।
ਹਾਂਜੀ, ਠੀਕ ਜੀ।
ਬੰਦੇ ਦਾ ਨੰਬਰ ਦੇ ਦਾਂਗੇ। ਵੀਹ ਕਿਲੋ ਦੁੱਧ ਮਹੀਂ ਨੇ, ਉੱਨੀ ਕਿਲੋ ਵੀਹ ਕਿਲੋ ਕੰਡੇ ਦੇ ਦੁੱਧ ਮਹੀਂ ਨੇ ਚਾੜਿਆ। ਹੁਣ ਮਹੀਂ ਕੋ ਦੁੱਧ ਹੋਊਗਾ ਬਾਰਾਂ ਕਿਲੋ, ਬਾਰਾਂ ਕਿਲੋ ਢਾਈਆਂ ਮਹੀਨੇ ਦੀ ਗੱਭਣ ਜੀ।
ਹਾਂਜੀ, ਹੁਣ ਬਾਰਾਂ ਕਿਲੋ। ਠੀਕ ਹੈ ਬਾਈ ਜੀ। ਢਾਈਆਂ ਮਹੀਨਿਆਂ ਦੇ ਗੱਭਣ ਦਾ ਬਾਰਾਂ ਲੀਟਰ ਦੁੱਧ ਆ ਤੇ ਰਿਕਾਰਡ ਵਾਲੀ ਮੈਂ ਆ।
ਦੁੱਧ ਤੇਰਾਂ ਤੇਰਾਂ ਚੌਦਾਂ ਹੀ ਆ, ਪਰ ਜਿਹੜਾ ਦੁੱਧ ਵੀਰ ਤੇਰਾਂ ਚੌਦਾਂ ਹੀ ਆ, ਪਰ ਜਿਹੜਾ ਚਵਾਵਾਂ ਦੁੱਧ ਕਿਸੇ ਦੇ ਘਰ ਜਾ ਕੇ ਦਿਹਾੜੀ ਹੇਜ ਕਰਕੇ ਵੀ ਜਿਹੜਾ ਨਿਕਲਣਾ ਉਹ ਬਾਰਾਂ ਕਿਲੋ।
ਹਾਂਜੀ, ਠੀਕ ਹੈ ਬਾਈ ਜੀ। ਤੇ ਮੈਂ ਮੰਨੀ ਪਤਾ ਨਹੀਂ ਆ, ਤੇ ਫੁਲਕਾਰੀ ਬਾਈ ਨੇ ਪੂਰੀ ਮਹਿੰਗੀ ਇਹਨਾਂ ਨੇ ਆ, ਪੂਰੀ ਮਹਿੰਗੀ ਲੈ ਕੇ ਪਾਈ ਆ।
ਮੈਂ ਨਾ ਵੀ ਵੀਰ ਕੰਮ ਕਰਨਾ ਟੌਪ ਤੋਂ ਟੌਪ ਹੀ।
ਕਿਉਂ ਬਾਬਾ ਜੀ?
ਇਹ ਚੰਗੀ ਚੀਜ਼ਾਂ ਨੂੰ ਫੁਲਕਾਰੀਆਂ ਕੋਈ ਚੰਗੀਆਂ ਨਹੀਂ ਹੁੰਦੀਆਂ, ਚੀਜ਼ ਤੇ ਪੈਂਦੀ ਫੁਲਕਾਰੀ।
ਹਾਂਜੀ, ਸਹੀ ਗੱਲ ਬਾਬਾ ਜੀ।
ਹਾਂ।
ਕਿਉਂ ਬਾਈ ਜੀ? ਚਲੋ।
ਗੱਲ ਵੀਰ ਪਤਾ ਕੀ ਹੁੰਦੀ, ਗੱਲ ਇੱਕ ਹੁੰਦਾ ਸ਼ੌਂਕ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂਜੀ, ਸਹੀ ਗੱਲ ਜੀ।
ਇਹ ਸ਼ੌਂਕ ਆ। ਉਸ ਤਰ੍ਹਾਂ ਵੀਰ ਜੇ ਹਿਸਾਬ ਲਾਈਏ ਤੇ ਇੱਕ ਕੁੱਤਾ, ਜੇ ਇੱਕ ਸ਼ਿਕਾਰੀ ਬੰਦਾ ਕਹਿ ਦੀ ਨਾ, ਕੁੱਤਾ ਜਿਹੜਾ ਹੁੰਦਾ ਆ ਸਾਢੇ ਸੱਤ ਸੱਤ ਲੱਖ ਦਾ ਦੌੜਾਂ ਵਾਲਾ ਕੁੱਤਾ ਤੇ ਦੋ ਕਿਲੋ ਦਾ ਸ਼ਿਆ ਹੁੰਦਾ ਜਿਹਦੇ ਮਗਰ ਛੱਡ ਦਿੰਦੇ ਆ।
ਹਾਂਜੀ ਹਾਂਜੀ, ਸਹੀ ਗੱਲ ਜੀ।
ਤੇ ਗੱਲ ਹੈ ਸ਼ੌਂਕ, ਗੱਲ ਹੋਰ ਨਹੀਂ ਕੋਈ।
ਸ਼ੌਂਕ ਦੀ।
ਉਹ ਕੋਈ ਮੀਟ ਕਰਕੇ ਥੋੜਾ ਛੱਡਦੇ ਆ।
ਹਾਂਜੀ ਹਾਂਜੀ, ਸ਼ਿਕਾਰ ਕਰਕੇ ਵੀ ਇਹੋ ਗੱਲ ਆ ਵੀ ਸ਼ੌਂਕ ਚੀਜ਼ ਦੇ ਤੇ।
ਗੱਲ ਤੇ ਆ ਵੀ ਸ਼ੌਂਕ ਆ, ਸ਼ਿਕਾਰ ਦਾ ਸ਼ੌਂਕ ਆ ਤੇ ਫੇਰ ਹੀ ਆ। ਆ ਮੈਂ ਖੋਲੀ ਵੀਰ,
ਸਹੀ ਗੱਲ ਬਾਈ ਜੀ। ਖੋਲਿਓ ਬਾਈ ਜੀ।
ਅਸਲ ਚੀਜ਼ ਆ ਵੀਰ ਕੁਆਲਿਟੀ ਦੀ।
ਹਾਂਜੀ,
ਕੋਈ ਬੰਦਾ ਆਪ ਕਹੂਗਾ ਵੀ ਇਹ ਕਿਹੜੇ ਇਲਾਕੇ ਦੀ ਮੈਂ ਆ।
ਠੀਕ ਹੈ ਬਾਈ ਜੀ।
ਜਿਹੜੀ ਗੱਲ ਹੈ ਜ਼ਬਰ ਮਹੀਂ ਵੀਰ, ਇੰਨਾ ਕਿ ਕੋਈ ਸੱਜਰ ਮੈਂ ਕੋ ਨਹੀਂ ਬਣਿਆ ਜਾਂਦਾ।
ਠੀਕ ਹੈ ਬਾਈ ਜੀ। ਤੇ ਵੇਖੋ ਬਾਈ ਆਇਆ ਪੀਸ ਪੂਰੇ ਚੁਣਵੇਂ ਲੈ ਕੇ ਆਇਆ ਆ ਤੇ ਵਧੀਆ ਰਿਕਾਰਡ ਵਾਲੇ, ਤੇ ਫੁਲਕਾਰੀ ਫੁਲਕੂਰੀ ਪੂਰੀ ਘੈਂਟ ਪਈ ਆ ਤੇ ਮੈਂ ਵੀ ਪੂਰੀ ਤਗੜੀ। ਖਿਲਾਰੋ ਭਾਈ, ਖਿਲਾਰੋ ਖਿਲਾਰੋ ਤੇ ਖਿਲਾਰੋ।
ਬਾਰਾਂ ਕਿਲੋ ਕੰਡੇ ਤੇ ਚੜਾ ਦਾਂਗੇ ਦੁੱਧ ਮੈਂ ਦਾ ਤੇ ਢਾਈਆਂ ਦੀ ਗੱਭਣ ਜੀ।
ਠੀਕ ਹੈ, ਠੀਕ ਹੈ ਬਾਈ ਜੀ,
ਜਿਹੜਾ ਮਰਜ਼ੀ ਆਪਣਾ ਡਾਕਟਰ ਲੈ ਆਵੇ, ਸਰਕਾਰੀ ਲੈ ਆਵੇ, ਦੂਜਾ ਲੈ ਆਵੇ, ਚੈੱਕ ਕਰਾ ਕੇ ਲੈ ਜੇ, ਬਿਲਕੁਲ ਜੈਡ ਬਲੈਕ।
ਠੀਕ ਹੈ ਬਾਈ ਜੀ। ਇਹ ਠੰਡੀ ਮੱਝ, ਖਿਲਾਰੋ ਖਿਲਾਰੋ ਖਿੱਚ ਕੇ ਨਾ ਫੇਰ
ਦੂਜਾ ਗਾਂ ਤੀਜੇ ਸੂਣੀ ਜੀ। ਚੁੱਪ।
ਤੇ ਵਿਆਹ ਸਾਰਾ ਸੋਹਣੀ ਆ।
ਬਾਕੀ ਠੰਡੀ ਧੀਰੀ ਆ, ਐ ਪਹਾੜੇ ਤੇ ਮਿਲੂਗੀ ਮੈਂ ਦੋਵੇਂ ਟਾਈਮ ਹੀ ਇਦਾਂ ਹੀ।
ਠੀਕ ਹੈ ਜੀ। ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਤੇ ਖਿਲਾਰੋ ਤੋਰੋ ਬਾਈ, ਐਨ ਮਾੜੀ ਤੋਰ ਦੋ, ਚੈੱਕ ਕਰਾਂ, ਤੋਰ ਦੋ ਐਨ। ਲੈ ਜਾਓ, ਲੈ ਜਾਓ, ਲੈ ਜਾਓ ਮਾਰ। ਦੇਖੋ ਜਰਾ ਤੋਰ ਤਾਰ ਕਰੋ ਚੈੱਕ, ਪੂਰੇ ਨਜ਼ਾਰੇ ਬੱਦੇ ਵਾਲੀ ਮੱਝ ਆ ਅੱਜ।
ਨਾਲ ਬੱਧਾ ਵੀਰ ਮੈਂ ਨੇ ਥੱਲੇ। ਲੈ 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 ਵੀਰ ਲੈ।
ਤੇ ਬਾਈ ਕੋ ਆਪਣੇ ਘਰੋਂ ਗਈਆਂ ਮੱਝਾਂ ਆ, ਇਹੋ ਅੱਡੇ ਤੋਂ ਵੇਚ ਕੇ ਗਈਆਂ ਆ ਤੇ ਤਾਂ ਹੀ ਕਿਤੇ ਵਾਹਿਗੁਰੂ ਨੇ ਨਾਂ ਬਣਾਇਆ, ਚੀਜ਼ਾਂ ਵੇਚੀਆਂ ਸੀ ਤੇ ਦੀਆਂ ਤਗੜੀਆਂ।
ਮੈਂ ਨਾ ਵੀਰ ਘਰ, ਮੈਂ ਨਾ ਵੀਰ ਚੰਗੀ ਜ਼ਿਆਦਾ ਜ਼ਬਰ ਚੀਜ਼ ਆ। ਉਹ ਵੀਰ ਕਹਿੰਦਾ ਸੀ ਵੀ ਫੇਰ ਮੈਂ ਕੋਈ ਬੰਦੇ ਨੂੰ ਸੱਦ ਕੇ ਵੀਡੀਓ ਇਹਨੂੰ ਫੇਰ ਵੀਡੀਓ ਪਵਾਉਣੀ ਆ, ਭਈ ਪਹਿਲ ਤੇਰੀ ਆ ਮਈਆਂ ਤੇ ਲੈ ਜਾ ਜਿਹੜੀ ਗੱਲ ਆ।
ਠੀਕ ਜੀ, ਠੀਕ ਜੀ,
ਤੇ ਆਪਣੇ ਨਾਲ ਬੜਾ ਸੱਜਣ ਦਾ ਹੀ ਆ ਤੇ ਮਈਆਂ ਫੇਰ ਮੰਗਾ ਲੀਆਂ ਕੋ ਕਹਿਣ ਅੱਠ ਦਿਨ ਹੋ ਗਏ ਡਿਆ ਸੀ ਗਾਲੇ, ਮੇਰੇ ਕੋਲ ਮਾਲ ਬੜਾ ਸੀ ਤੇ ਮੈਂ ਵੇਚ ਲਈਏ।
ਠੀਕ ਹੈ ਬਾਈ ਜੀ, ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ ਜੀ।
ਪਰ ਵੀਰ ਆਹ ਮਹੀਂ ਜਿਹੜਾ ਵੀਰ ਲੈ ਗਿਆ ਨਾ, ਜੋ ਮਹੀਂ ਦੇ ਮਹੀਂ ਦਾ ਟਾਈਮ ਬੋਲਦਾ ਨਾ, ਉਹ ਅਸਲ ਚੀਜ਼ ਆ, ਇੱਕ ਕੁਆਲਿਟੀ ਆ।
ਹਾਂਜੀ, ਸਹੀ ਗੱਲ ਜੀ।
ਮਹੀਂ ਕਹਿ ਦਈਦਾ ਮਈਆਂ ਰੱਖਣ ਵਾਲੀ, ਪਰ ਇੱਕ ਅਸਲ ਚੀਜ਼ ਆ ਕਿ ਜਾਨਵਰ ਆ ਜਿਹਨੂੰ ਕਹਿੰਦੇ ਇੱਕੋ ਜਿਹਾ ਥਣ ਤੇ ਕੋਈ ਤਿੰਨ ਸਾਢੇ ਤਿੰਨ ਕਿਲੋ ਸੱਜਰ ਦੀ, ਚਾਰ ਕਿਲੋ ਲਾਗੇ ਗਾੜ ਹੀ ਮੈਂ ਦੇ, ਦੋ ਢਾਈ ਕਿਲੋ ਹੁਣ ਤੋਕੜ ਦੀ ਗਾੜ ਹੀ ਹੋਊਗੀ।
ਤੇ ਵੇਖੋ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਇਹ ਜੀ ਕਦੋਂ ਤਿਆਰ ਹੁੰਦੀ ਆ ਨਾ, ਥੱਲੇ ਰੇਤ ਪਾਉਣੀ ਪੈਣੀ ਆ।
ਹੋਰ ਹਾਂਜੀ,
ਦੇਖੋ ਕਰਮ ਵਾਲੀ ਕੋਈ ਬੈਠਾ ਨਹੀਂ
ਠੀਕ ਹੈ ਬਾਬਾ ਜੀ।
ਤੇ ਜਿੱਥੋਂ ਮਹੀਂ ਪਹਿਲਾਂ ਲਈ ਸੀ ਨਾ,
ਜਾਂਦਾ। ਹਾਂ
ਹਾਂਜੀ
ਜਿਹੜੇ ਘੋਰਨੇ 'ਚ ਮੈਂ ਪਹਿਲਾਂ ਕੱਢੀ ਸੀ, ਹੁਣ ਉਹਦੀ ਧੀ ਇਹਦੀ ਪੰਦਰਾਂ ਵੀਹਾਂ ਦਿਨਾਂ ਨੂੰ ਤਿਆਰ ਹੋਈ ਆ।
ਹਾਂਜੀ ਹਾਂਜੀ
ਪੰਦਰਾਂ ਵੀਹਾਂ ਦਿਨਾਂ ਨੂੰ ਇਹਦੀ ਜਿਹੜੀ ਧੀ ਆ ਤਿਆਰ ਹੋਈ ਆ, ਉਹ ਲਿਆਵਾਂਗੇ
ਹਾਂਜੀ। ਉਹ ਵੀ ਆਪਣੇ ਤਗੜੇ ਬੰਦੇ ਆ ਭਾਜੀ ਹੋਣੀ, ਸੰਧੂ ਸਾਹਿਬ ਹੋਣੀ, ਜਿੰਨਾ ਕੋ ਆਈ ਸੀ ਇਹ।
ਆ, ਇੱਥੇ ਆਊਗੀ। ਤੇ ਚੰਗੀ ਜ਼ਬਰ ਆ ਵੱਡੀ ਮੈਂ
ਠੀਕ ਜੀ।
ਤੇ ਅਸਲ ਚੀਜ਼ ਆ। ਤੇ ਵੀਰ ਲੈਣ ਦੇਣ ਵਾਲਾ ਇਹਦਾ ਮੁੱਲ ਵੀ ਕਰਾਂਗੇ ਜਿੰਨੇ ਦੀ ਮੈਂ ਦੇ ਦੇਣੀ ਆ।
ਹਾਂਜੀ। ਤੇ ਕੀ ਮੁੱਲ ਭਾਜੀ ਰੱਖਿਆ ਜੀ?
ਮੈਂ ਵੀਰ ਉਦੋਂ ਚਲੋ ਮਹੀਂ ਅਸੀਂ ਪੂਰੇ ਜ਼ੋਰ ਨਾਲ ਲਈ ਤੇ ਮਹੀਂ ਵੇਚੀ ਵੀ, ਚਾਹ ਪਾਣੀ ਲਿਆ ਸੀ ਖੁੱਲਾ ਵੀਰ, ਚੰਗੀ ਮੈਂ ਤੇ ਚੰਗੇ ਰੁਪਈਏ ਲਈਏ, ਨਫਾ ਲੈਣਾ ਜਿਹੜੀ ਗੱਲ ਆ।
ਹਾਂਜੀ, ਸਹੀ ਗੱਲ ਜੀ।
ਤੇ ਹੁਣ ਮਹੀਂ ਵੀਰ ਮੁੱਲ ਕਰੀਏ ਸਵਾ ਇੱਕ ਵੀਹ, ਪੰਦਰਾਂ ਤੇਰਾਂ ਦੀ ਮੈਂ ਦੇਣੀ ਆ ਜਿਹੜੀ ਹਾਂ
ਹਾਂ, ਤੇਰਾਂ ਠੀਕ,
ਹਾਂ, ਨਾ ਹੀ ਦੱਸ ਦੀ ਦੱਸ।
ਦਸ ਦੀ।
ਦਸ ਦੀ ਮਹੀਂ ਜਿਹੜੀ ਗੱਲ ਦੇ ਦੇਣੀ ਆ ਦਸ ਦੀ,
ਚਲੋ ਠੀਕ ਹੈ ਜੀ। ਬਾਈ ਹੁਣਾਂ ਨੇ ਕਹਿੰਦਾ ਥਾਪੀ ਮਾਰਦੀ, ਕਹਿੰਦਾ ਹਾਂ ਨਾ ਇਹ ਦਸ ਦੀ ਦੇਣੀ ਆ।
ਇੱਕ ਦਸ ਦੀ ਮਹੀਂ ਦੇ ਦਾਂਗੇ। ਪਰ ਮਹੀਂ ਮੂੰਹ ਬੋਲਦੀ ਆ ਵੀ ਮੈਂ ਮਹੀਂ ਹੈਗੀ ਆ,
ਠੀਕ ਹੈ। ਤੇ ਵੇਖੋ ਇਹ ਕਰਾਂ ਪੂਰੀ ਜੈਡ ਬਲੈਕ ਆ ਬਾਈ ਕੋਲ ਮੱਝ।
ਬਹੁਤ ਚੰਗੀ ਮੂੰਹ।
ਤੇ ਸਾਈਡ ਤੇ ਬਾਬਾ ਜੀ ਆ ਪੂਰਾ ਕੈਮਰਾ ਘੁਮਾ ਦਈਏ ਮੂੰਹ ਤੋਂ ਫੇਸ ਤੋਂ ਵੀ, ਤੇ ਪੂਰੀ ਤਗੜੀ ਮੈਂ ਬਾਈਆਂ ਕੋ ਦੇਖੋ, ਤੇ ਪੂਰੇ ਦੰਦ ਤੋਂ ਸਾਰੇ ਬੰਨੇ ਕਾਇਮ ਆ ਤੇ ਵਧੀਆ ਤੇ ਪੂਰੀ ਨਸਲੀ ਆ।
ਪੂਰੀ ਚਾਰੂ ਆ।
ਤੇ ਪੂਰੀ ਤੰਦਰੁਸਤ।
ਅਸਲ ਚੀਜ਼ ਆ ਵੀਰ ਇੱਕ ਕੁਆਲਿਟੀ ਵਾਲੀ ਵੀ ਕੋਈ ਬੰਦਾ ਇਹ ਨਾ ਕਵੇ ਵੀ ਉਹੋ ਜੀ ਆ।
ਠੀਕ ਹੈ ਬਾਈ ਜੀ, ਬਿਲਕੁਲ ਮੁੱਲ ਬਾਈ ਨੇ ਜਾਇਜ਼ ਕੀਤਾ ਵੀ ਢਾਈਆਂ ਮਹੀਨਿਆਂ ਦੀ ਗੱਭਣੇ ਦਾ ਬਾਰਾਂ ਕਿਲੋ ਦੁੱਧ ਐ ਮਿਣਵਾ ਤੇ ਇੱਕ ਲੱਖ ਦਸ ਹਜ਼ਾਰ ਦੀ ਹਾਂ ਨਾ ਹੀ ਦੇਣੀ, ਤੋਂ ਸਵਾ ਕੁੱਖ ਨਹੀਂ।
ਇੱਕ ਲੱਖ ਦਸ ਹਜ਼ਾਰ ਦੀ ਮੈਂ ਦੇਣੀ ਆ। ਤੇ ਜਿਹੜਾ ਕੋਈ ਵੀਰ ਭਰਾ ਮਹੀਂ ਲੈ ਜੇ, ਮਹੀਂ ਤਿਆਰ ਕਰ ਦੇ ਤੇ ਬਗਾਨੇ ਕੋ ਬਾਹਰੋਂ ਕਿਸੇ ਕੋ ਮੁੱਲ ਲਵਾ ਲੇ ਤੇ ਉਹਨੂੰ ਦਸ ਹਜ਼ਾਰ ਮਹਿੰਗੀ ਮਹੀਂ ਸਾਡੀ।
ਹਾਂ ਹਾਂ, ਠੀਕ ਹੈ ਬਾਬਾ ਜੀ, ਓਕੇ।
ਮੈਂ ਨਾ ਬਿਲਕੁਲ ਠੀਕ ਹੈ ਜੀ, ਠੀਕ ਹੈ, ਓਕੇ।
ਜਿਹੜਾ ਮਰਜ਼ੀ ਕੋ ਸਿਰੇ ਦਾ ਬੰਦਾ ਕੋ ਮੁੱਲ ਲਵਾ ਲੇ ਤਿਆਰ ਹੋਈ ਮਹੀਂ ਦੇ, ਇੱਕ ਦਿਨ ਦੀ ਸੂਈ ਕੋ ਜਾਂ ਗੱਭਣ ਫਸੀ ਕੋ, ਦਸ ਹਜ਼ਾਰ ਮਹੀਂ ਮਹਿੰਗੀ ਸਾਡੀ।
ਹਾਂਜੀ, ਹਾਂ, ਵੀ ਇੰਨੀ ਕੁਆਲਿਟੀ ਵਾਲੀ ਚੀਜ਼ ਆ ਇਹ।
ਇੰਨੀ ਕੋਈ ਚੀਜ਼ ਹੈ ਇੱਕ ਬ੍ਰਾਂਡ, ਅਸਲ ਚੀਜ਼ ਹੈ
ਠੀਕ ਹੈ ਬਾਈ ਜੀ, ਜੇ ਗੁਣ ਆ ਕੋਈ ਚੀਜ਼ ਦੇ ਵਿੱਚ ਤਾਂ ਅੱਜ ਫੇਰ ਕਰਮ ਵਾਲੀ ਆਈ ਆ ਆਪਣੇ ਕੋਲ। ਤੇ ਇਹਦੀ ਇੰਸਟਾਗ੍ਰਾਮ ਤੇ ਵੀਡੀਓ ਵੀ ਹੈਗੀ ਜੇ।
ਇਹ ਵੀਰ। ਕੋਈ ਚੰਗੀ ਇਹ ਵੀਰ ਪੱਕੇ ਪੱਕੇ ਰਿਕਾਰਡ ਹੈ, ਜੇ ਕੋਈ ਪਹਿਲੀ ਇਹਦੀ ਵੀਡੀਓ ਮੰਗੂਗਾ ਉਹ ਵੀ ਵਿਖਾਲ ਦਾਂਗੇ।
ਠੀਕ, ਪਹਿਲੀ ਵੀਡੀਓ ਹੈਗੀ ਆਪਣੇ ਕੋਲ ਹਨਾ।
ਜਿਹੜੀ ਗੱਲ ਹੈ ਐਡੀ ਜ਼ਬਰ ਮੈਂ ਆ,
ਠੀਕ ਹੈ,
ਇੱਕ ਗੱਲ ਆਂਹਦੇ ਨਾ, ਅੱਖੀਂ ਵੇਖੀ ਹੱਥੀਂ ਚੋਈ, ਉਹ ਚੀਜ਼ ਹੈ।
ਹਾਂਜੀ, ਠੀਕ ਆ ਬਾਈ,
ਉਹ ਚੀਜ਼ ਆ ਇੱਕ ਜ਼ਬਰ,
ਆਹੋ, ਤਾਂ ਹੀ ਕਹਿੰਦੇ ਵੀ ਉੱਥੋਂ ਥੋੜਾ ਵੀ ਜਾਈ ਚੀਜ਼ ਲਈ ਜਾਂਦੀ ਹੈ।
ਸਹੀ ਗੱਲ ਸਹੀ ਗੱਲ।
ਇੱਕ ਨਿਸ਼ਾਨਾ ਹੈ
ਤੇ ਵੇਖੋ
ਆਹੋ,
ਐਡੀ ਜ਼ਬਰ ਪੀਸ।
ਚੌੜੀ ਚਾੜੀ ਪੂਰੀ ਤਗੜੀ ਹੈ।
ਹਾਂ।
ਠੀਕ ਹੈ ਬਾਬਾ ਜੀ, ਓਕੇ ਜੀ।
ਹਾਂਜੀ ਹਾਂਜੀ, ਅਸਲ ਚੀਜ਼ ਹੈ ਕੁਆਲਿਟੀ ਵਾਲੀ।
ਹਾਂਜੀ,
ਗਾੜੀ ਆ ਗਈ ਵੀਰ, ਮੈਂ ਸੂਈ ਆ, ਤਾਜੀ ਆ ਮਹੀਂ ਸੂਈ, ਕੋਈ ਦਿਨ ਹੋ ਗਏ ਅੱਠ ਤੋਂ ਦਸ, ਮਗਰ ਕੱਟੀ ਜੇ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਤੇ ਮੈਂ ਨੇ ਵੇਖ ਕੀ ਲੇਵੇ ਦੀਆਂ ਪੰਡਾਂ ਲਾਈਆਂ, ਮੈਂ ਅਜੇ ਮੈਲੇ ਤੇ ਚੱਲਣੀ ਆ। ਕੋਈ ਹੁਣ ਦੁੱਧ ਚਵਾਵਾਂ ਜਿਹੜਾ ਇਹ ਕੋਈ ਚੌਦਾਂ ਕਿਲੋ ਹੋਊ।
ਚੌਦਾਂ ਕਿਲੋ ਦੁੱਧ ਹੈਗਾ,
ਕਹਿਣ ਨੂੰ ਵੀਰ ਲੇਵਾ ਵੀਹ ਕਿਲੋ ਵਾਲਾ, ਜਿਹੜਾ ਕੰਡੇ ਤੇ ਚਾੜਾਂਗੇ ਦੁੱਧ ਚੌਦਾਂ ਕਿਲੋ ਜਿਹੜਾ ਆ ਮਹੀਂ ਕੋ।
ਚੌਦਾਂ ਕਿਲੋ ਦੁੱਧ ਚੜਾਂਗੇ। ਠੀਕ ਹੈ ਬਾਈ ਜੀ,
ਕੋਈ ਆਪਣੀ ਸੇਵਾ ਤੇ ਸੋਲਾਂ ਚੋ ਜੇ, ਸਤਾਰਾਂ ਚੋ ਜੇ, ਚੌਦਾਂ ਕਿਲੋ ਮੈਂ ਕੋ ਹੁਣ ਦੁੱਧ ਤਿਆਰ ਆ ਜਿਹੜੀ ਗਾ।
ਹਾਂਜੀ, ਠੀਕ ਹੈ ਬਾਈ ਜੀ। ਚਲੋ ਖੋਲੋ ਬਾਈ ਜੀ,
ਕੱਟੀ ਮਗਰ ਆ ਤੇ ਮੈਂ ਦਾ ਵਜਨ ਵੇਖ ਲਓ ਕਿੱਡਾ ਤੜਾ।
ਕੱਟੀ ਮਗਰ। ਤੇ ਦੋਵੇਂ ਬ੍ਰਾਂਡ ਪੀਸ ਬਾਈਆਂ ਨੂੰ ਗਏ ਤੇ ਅੱਜ ਫੇਰ ਘਰ ਆਏ ਆ ਤੇ ਵਧੀਆ।
ਪਰ ਆਹ ਮਹੀਂ ਨਾ, ਮੈਂ ਤੇ ਆਨਾ ਹਾਂ ਵੀਰ ਜੀ, ਮੈਂ ਕਿਹਾ ਮਹੀਂ ਇੱਕੋ ਲਈਏ, ਪਰ ਬਾਬਾ ਆਂਦਾ ਵੀ ਖਾਣੀ ਆ ਤੇ ਦੋਵੇਂ ਖਾਣੀਆਂ, ਮਹੀਂ ਨਾਲ ਲੈਣੀ ਆ ਵੀ ਵੀ ਮਹੀਂ ਆਪਣੀ ਆ ਤੇ ਮਾਣਾ ਬਾਹਰ ਨਹੀਂ ਜਾਣ ਦੇਣੀ।
ਹਾਂ, ਇਹ ਵੀ ਆਪਣੀ ਖੜਨੀ ਆ। ਦਾ ਭਰਾ ਬਾਈ ਯੂ ਐਸ ਏ ਚੱਲ ਚੱਲਿਆ।
ਤੇ ਮੈਂ ਕਿਹਾ ਬਾਬਾ ਜੀ ਫਿਰ ਚੁੱਕ ਦਿੰਦੇ, ਵੇਖੀ ਜਾਊਗੀ।
ਇਹ ਕੱਲੀ ਕੱਲੀ ਗੱਡੀ ਦੇ ਵਿੱਚ ਆਈ ਹੈ, ਦੋ ਨਹੀਂ ਪੈਂਦੀਆਂ।
ਠੀਕ ਜੀ, ਦੇਖੋ ਕੱਲੀ ਤੁਰਨੀ ਝੂਮ ਝਾਮ ਕੇ ਪੂਰੀ ਖੁੱਲੀ।
ਮੈਂ ਨਾ ਵੀ ਮੈਂ ਵੀਰ ਕੋਈ ਚੀਜ਼ ਹੈ ਇੱਕ ਨਿਸ਼ਾਨਾ ਆ। ਆ ਲਾਲ ਵੀਰ ਮਾੜੀ ਮਾੜੀ ਲਾਲਗੀ ਮੈਂ ਦੇ ਉੱਤੇ ਤਾਂ ਆਈ ਆ ਵੀ ਇੱਕੋ ਥਾਂ ਤੇ ਚਲੋ ਬਚੀਆਂ ਰਹੀਆਂ ਜਿਹੜੀ ਗੱਲ ਆ।
ਲੈ ਆਓ ਬਾਈ, ਲੈ ਆਓ। ਠੀਕ ਜੀ,
ਪਰ ਪੂਰੀਆਂ ਮਈਆਂ ਵੇਖ ਵੀਰ, ਜੇ ਕੋਈ ਚੀਜ਼ ਆ ਇਸ ਨਸਲ ਆ।
ਠੀਕ ਹੈ, ਲੈ ਜਾਓ ਲੈ ਜਾਓ, ਉਹ ਤਾਂ ਵਿਖਾ ਦਿੰਦੇ, ਲੈ ਜਾਓ ਪੂਰੀ।
ਅਸੀਂ ਵੀਰ ਇਹ ਗੱਲ ਕਹੀ ਆ, ਜਿਹੜੀ ਮਹੀਂ ਸਾਡੀ ਲੱਖੋਂ ਬਾਹਰ ਹੋਊਗੀ ਨਾ, ਉਹ ਮਹੀਂ ਫਿਰ ਭੰਗੜੇ ਪਾਊਗੀ।
ਧਿਆਨ ਨਾਲ, ਉਹ ਡਿੱਗਣਾ ਪਵੇ। ਹੌਲੀ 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 ਹੌਲੀ। ਹਾਂਜੀ, ਠੀਕ ਹੈ ਬਾਈ ਜੀ,
ਆ ਭੰਗੜੇ ਪਾਊਗੀ ਮਹੀਂ, ਕੋਈ ਮੂੰਹੋਂ ਬੋਲੂਗੀ। ਜੇ ਕਿਸੇ ਕੋਲ ਲੱਖ ਰੁਪਈਆ ਗੁੱਟੀਆਂ ਦੋ ਗਿਣਨੀਆਂ, ਉਹਨੂੰ ਕੋਈ ਚੀਜ਼ ਦਵਾਂਗੇ।
ਸਹੀ ਗੱਲ ਬਾਈ, ਸਹੀ ਗੱਲ। ਪੂਰੀ ਸਾਫ਼ ਚੀਜ਼ ਦੇਣੀ ਆ ਤਾਂ ਵਧੀਆ ਬ੍ਰਾਂਡ। ਤੇ ਵੇਖੋ ਲੇਵੇ ਦੀ ਕੁਆਲਿਟੀ ਕਰੋ ਚੈੱਕ, ਤਾਂ ਵਧੀਆ।
ਆਹ ਦੂਜਾ ਬੱਚਾ ਵੀਰ ਮੈਂ
ਤਾਂ ਥਣਾਂ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਆ।
ਵੇਖ ਵੀਰ ਕੱਟੀ ਮਗਰ, ਅਸਲ ਚੀਜ਼ ਟੀਕੇ ਦੀ ਕੱਟੀ ਆ, ਬਹੁਤ ਚੰਗੀ। ਇਹ ਕੱਟੀ ਉਹੋ ਜਿਹੀ ਨਹੀਂ ਆ, ਕੋਈ ਦਸਾਂ ਦਿਨਾਂ ਦੀ ਕੱਟੀ ਆ ਪੂਰੀ
ਠੀਕ ਹੈ ਬਾਈ ਜੀ।
ਆ, ਦਸਾਂ ਦਿਨਾਂ ਦੀ ਮਗਰ ਕੱਟੀ ਆ। ਮੈਂ ਮੈਂ ਦੇ ਮਗਰ ਬਹੁਤ ਜ਼ਿਆਦਾ ਚੰਗੀ।
ਠੀਕ ਹੈ।
ਪਰ ਜਿਹੜਾ ਵੀ ਵੀਰ ਭਰਾ ਮਹੀਂ ਲੈ ਗਿਆ ਨਾ, ਮਹੀਂ ਵੀਰ ਅਸੀਂ ਕਈ ਲੋਕ ਕਹਿ ਦਿੰਦੇ ਵੀ ਮਹੀਂ ਫੋਨ ਤੇ ਕਰਦੇ ਬੜੀ ਮਹਿੰਗੀ ਹੋ ਗਈ। ਕੋਈ ਵੀਰ ਭਰਾ ਜਦੋਂ ਮੰਗੇ ਤੇ ਫਿਰ ਕਹਿ ਦਈਦਾ ਕਾਰੀਗਰ।
ਹਾਂ, ਸਹੀ।
ਹੁਣ ਸਿੱਧੀ ਮਹੀਂ ਵੀਡੀਓ 'ਚ ਬੋਲਾਂ ਵੀ ਜਿਹੜੀ ਗੱਲ ਆ, ਵੰਗਾਰ ਕੇ ਮੈਂ ਦਵਾਂਗੇ।
ਹਾਂਜੀ, ਠੀਕ ਜੀ।
ਪਰ ਜਿਹੜਾ ਕੋਈ ਵੀਰ ਮਹੀਂ ਲੈ ਜੇ ਨਾ, ਜਿਹੜੀ ਮਹੀਂ ਵੀਰ ਜਿੰਨਾ ਦੁੱਧ ਕਹਿ ਦਾਂਗੇ ਅਸੀਂ ਦੋ ਕਿਲੋ ਦੁੱਧ, ਮੈਂ ਕੋ ਆਪ ਘੱਟ ਦੱਸਦੇ ਆ ਵੀ ਜਿੰਨਾ ਅਸੀਂ ਆਪਣੇ ਘਰ ਚ ਪਾ ਦੇਣਾ ਆ ਉਹ ਦੁੱਧ ਦੱਸੀਦਾ ਮੈਂ ਕੋ ਚੌਦਾਂ ਕਿਲੋ।
ਸਹੀ ਗੱਲ ਜੀ, ਸਹੀ ਗੱਲ ਜੀ। ਤੇ ਕੀ ਮੁੱਲ ਬਾਈ ਜੀ ਇਹਦਾ?
ਮੁੱਲ ਵੀਰ ਦੇਣ ਲੈਣ ਮਹੀਂ ਦਾ ਮੁੱਲ ਕਰਾਂਗੇ। ਮੁੱਲ ਮਹੀਂ ਦਾ ਹੈ, ਮਹੀਂ ਜ਼ਿਆਦਾ ਵੱਡੀ ਆ, ਪਰ ਮੁੱਲ ਦਾ ਤੋਕੜਾਂ ਵਾਲਾ ਜੇ ਅਜੇ ਹੁਣ ਟਾਈਮ ਤੇ।
ਹਾਂਜੀ ਹਾਂਜੀ, ਸਹੀ ਗੱਲ ਜੀ।
ਮੁੱਲ ਇੱਕ ਪੈਂਤੀ, ਤੀਹ ਦੀ ਮਹੀਂ ਦੇ ਦਈਏ ਵੀ, ਤੀਹ ਦੀ।
ਤੀਹ ਦੀ।
ਪੰਜੀ ਦੀ।
ਹਾਂ
ਠੀਕ ਆ।
ਆਏ ਪੰਜੀ।
ਹਾਂ ਨਾ ਬਾਪੂ, ਪੰਜੀ ਦੀ ਸਵਾ ਲੱਖ ਦੀ ਬਾਈ ਕਹਿੰਦੇ ਮੈਂ ਦੇਣੀ ਆ, ਤੇ ਜੇ ਬਾਹਰ ਦੀ ਗੱਲ ਕਰੀਏ ਤੇ ਨਹੀਂ ਇਹ ਮਿਲਦੀ।
ਹਾਂ ਨਾ ਪੰਜੀ, ਸਵਾ ਲੱਖ ਦੀ ਮੈਂ ਦੇਣੀ ਆ ਜਿਹੜੀ ਗੱਲ ਨਹੀਂ ਮਿਲਦੀ ਵੀਰ, ਜਿਹੜੀ
ਇਹ ਮਨ ਚ
ਕਿਉਂ ਬਾਬਾ ਜੀ?
ਗੱਲ ਬੜੀ ਤਕੜੀ
ਤਾਂ ਛੋੜ ਕੀਤੀ ਆ ਵੀ ਜੇ ਦੂਰ ਜਾਊ ਤੇ ਉਹਨੂੰ ਕਿਰਾਇਆ ਨਾ ਮਹਿਸੂਸ ਹੋਵੇ।
ਜਿਹੜੀ ਗੱਲ
ਇਹ ਵੀ ਗੱਲ ਸਹੀ ਆ ਵੀ ਜੇ ਦੂਰ ਜਾਵੇ ਉਹਨੂੰ ਕਿਰਾਇਆ ਮਹਿਸੂਸ ਨਾ ਹੋਵੇ,
ਆਹੋ
ਆ। ਲੇਵੇ ਦੀਆਂ ਵੇਖ
ਆਹੋ
ਕਿਉਂ ਵੀ ਦੂਰ ਦੇ ਬੰਦੇ ਮਾੜੇ
ਲਾ ਵੀਰ ਪੰਡਾ।
ਹਾਂ
ਕਿਰਾਇਆ ਵੀ ਪੰਦਰਾਂ ਦਸ ਹਜ਼ਾਰ ਕਿਰਾਇਆ ਪੈ ਜਾਂਦਾ।
ਆਹੋ।
ਸਹੀ ਗੱਲ ਬਾਈ ਜੀ।
ਚੰਗੇ ਬੰਦੇ ਨੇ ਵੀਰ ਮਹੀਂ ਲੈਣੀ ਜਿਹੜੀ ਗੱਲ ਆ, ਪਰ ਮਹੀਂ ਜਿਹੜਾ ਵੀਰ ਭਰਾ ਲੈ ਗਿਆ ਨਾ,
ਠੀਕ ਆ। ਇਹ ਇੱਕ ਲੱਖ ਪੰਜੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਦਵਾਂਗੇ, ਪਰ ਐਗਾ ਬਾਈ ਨਾਲ ਭੜੋਲੇ ਹੀ ਜਾਂਦੇ ਤਗੜੇ ਵੱਡੇ।
ਨਾ ਨਾ ਵੀਰ
ਜੇ ਦੋ ਇਕੱਠੀਆਂ ਕੋ ਲੋਗੇ ਤਾਂ ਹੋਰ ਮਾਨ ਸਨਮਾਨ ਕੀਤਾ ਜਾਊ।
ਜੇ ਕੋਈ ਭਰਾ ਇਕੱਠੀਆਂ ਖੜੂਗਾ ਜੋੜੇ ਦਾ ਜੋੜਾ ਹੀ,
ਉਹਦਾ ਮਾਨ ਤਾਨ ਵੱਧ ਹੋ ਜਾਊ।
ਆਹੋ।
ਤੇ ਕਹਿੰਦੇ ਹੋਰ ਮਾਣ ਹੋਊਗਾ। ਤੇ ਬਾਈ ਨੇ ਦੋ ਹੀ ਪੀਸ ਆਂਦੇ ਆ, ਤੇ ਦੋਵਾਂ ਪੀਸਾਂ ਦੇ ਅੱਜ ਪਾਈ ਆ ਵੀਡੀਓ, ਤੇ ਲਾਈਕ ਕਮੈਂਟ ਸ਼ੇਅਰ ਜ਼ਿਆਦਾ ਦੱਬ ਕੇ ਵੀ ਅੱਜ ਪੀਸ ਆਂਦੇ ਆ ਬਾਈ ਨੇ, ਰੇਟ ਵੀ ਮਿੱਠੇ।
ਮੈਂ ਇੱਕ ਵੀਰ ਹੋਰ ਬੜੀ ਜ਼ਬਰ ਲਈ ਸੀ ਤੇ ਨੀਲੀ ਦੀ ਮੈਂ ਥੱਲੇ ਪੰਡਾਂ ਲਾਈਆਂ, ਪਰ ਇੱਕ ਘੰਟਾ ਲੇਟ ਹੋ ਗਈ ਆ, ਆਉਂਦੀ ਅਜੇ ਇੱਕ ਘੰਟਾ ਮਹੀਂ ਲੇਟ ਹੋ ਗਈ ਆ, ਹੋਰ ਨਾਲ ਮਹੀਆਂ ਲਿਆ ਕੇ ਫੇਰ ਪਾਵਾਂਗੇ।
ਹਾਂ, ਘੰਟਾ ਲੇਟ ਹੋ ਗਿਆ। ਠੀਕ ਜੀ, ਠੀਕ ਹੈ। ਤੇ ਬਾਈ ਨੇ ਜਾਣਾ ਸੀ ਆਪਣੇ ਦੇ ਨੇ।
ਹਾਂਜੀ ਹਾਂਜੀ, ਚੰਗੀ ਵੱਡੀ ਨਾਮੀ ਮੈਂ ਆ।
ਠੀਕ ਠੀਕ ਜੀ।
ਹਾਂਜੀ ਹਾਂਜੀ, ਤੇ ਘੰਟਾ ਇੱਕ ਲੇਟ ਹੋ ਗਈ ਆ।
ਹਾਂਜੀ।
ਤੇ ਜ਼ਬਰ ਤੋਂ ਜ਼ਬਰ ਵੀਰ, ਬੰਬ ਤੋਂ ਬੰਬ ਪੀਸ ਲਿਆਵਾਂਗੇ।
ਤੇ ਅੱਜ ਬਾਈ ਨੇ ਜੋ ਰਿਕਾਰਡ ਬੰਨਤੇ ਆ ਵੀ ਏਡਣੀਆਂ ਵੱਡੀਆਂ ਮੱਝਾਂ ਦੇ ਰੇਟ, ਤੇ ਮੱਝਾਂ ਵੱਡੀਆਂ ਦੇ ਰੇਟ ਨਿੱਕੇ ਹੀ ਆ ਹਿਸਾਬ ਨਾਲ ਗੱਲ ਕਰੀਏ ਤੇ।
ਆ ਵੀਰ ਇੱਕ ਲੱਖ ਦਸ ਹਜ਼ਾਰ ਦੀ ਮਹੀਂ ਆ, ਪਰ ਅਸੀਂ ਹੁਣ ਸਾਡੇ ਕੋਲ ਕੋਈ ਸਟਾਮ ਤੇ ਲਿਖਾ ਲਏ, ਜਿੰਨੇ ਚਿਰ ਨੂੰ ਅਜੇ ਮਹੀਂ ਸੂਣੀ ਆ ਨਾ, ਮਹੀਂ ਨੇ ਆਪਣੇ ਪੈਸੇ ਲਾ ਜਾਣੇ ਅਜੇ ਹੁਣ ਦੇ ਸੂਏ 'ਚ ਹੀ।
ਹਾਂ ਹਾਂਜੀ, ਸਹੀ ਗੱਲ। ਤੇ ਪੂਰੀ ਦੁੱਧ ਵਾਲੀ ਰਿਕਾਰਡ ਵਾਲੀ ਆ।
ਇਹ ਇੱਕੋ ਮਹੀਨਾ ਮਹੀਂ ਛੱਡਣੀ ਪੈਣੀ ਆ ਆਪ
ਜਿੰਨਾ ਜਿੰਨਾ ਘਰੋਂ ਪਹਿਲਾਂ ਆਈ ਸੀ ਤੇ ਉਹਨਾਂ ਦੇ ਟਰਾਲੇ ਚੱਲਦੇ ਕੈਨੇਡਾ 'ਚ, ਉਹਨਾਂ ਘਰੋਂ ਆਈ ਸੀ ਇਹ, ਤਗੜੇ ਪਰਿਵਾਰ 'ਚੋਂ ਆਈ ਸੀ ਇਹ।
ਵੀਰ, ਇੱਕੋ ਮਹੀਨਾ ਮਹੀਂ ਨਾ, ਇੱਕੋ ਮਹੀਨਾ ਮੈਂ ਛੱਡਣੀ ਪੈਣੀ ਹੈ ਜਿਹੜੀ ਗੱਲ ਆ।
ਠੀਕ ਜੀ।
ਆ ਜਿਹੜੀ ਚੀਜ਼ ਆ ਇਹ ਮਹੀਂ ਦੇ ਤੋਂ ਪਹਿਲੇ ਤਿੰਨ ਚਾਰ ਬੰਦੇ ਨਾਰਾਜ਼ ਆਏ ਸੀ, ਉਦੋਂ ਮੈਂ ਵੀਡੀਓ ਪਾਈ ਮੰਗਦੇ ਸੀ, ਪਰ ਪਹਿਲੇ ਫੋਨ ਲਾ ਕੇ ਮਿਰਜ਼ੇ ਦੇ ਕਾਦੀਆਂ ਦਾ ਬੰਦਾ ਮੈਂ ਚੁੱਕ
ਉਦੋਂ ਵੀਰ ਜੀ ਅਸੀਂ ਪੰਜ ਸੌ ਰੁਪਇਆ ਸਾਈ ਦਿੱਤੀ ਸੀ ਤੇ ਦਸ ਹਜ਼ਾਰ ਰੁਪਇਆ ਮੁਨਾਫਾ ਆਂਦੇ ਸਾਡੇ ਘਰੋਂ ਲੈ ਜਾਓ।
ਹਾਂਜੀ,
ਅਸੀਂ ਇਹ ਨਹੀਂ ਕਹਿਣਾ ਵੀ ਪੰਜ ਸੌ ਨਾਲ ਪੰਜ ਸੌ ਮੋੜ ਦੀ, ਪਰ ਮਹੀਂ ਤੁਹਾਡੀ ਆ।
ਇਹ ਨਾ ਵੀਰ ਬੰਦੇ ਨੇ ਮਹੀਂ ਮੈਨੂੰ
ਠੀਕ ਜੀ।
ਆਹੋ, ਵੇਚਣਾ ਬੰਦਾ ਜੀ।
ਦਿਲੋਂ ਹੋ ਕੇ ਮਹੀਂ ਨਹੀਂ ਸੀ ਦਵਾਉਂਦਾ।
ਆਹੋ।
ਹਾਂ।
ਮੈਨੂੰ ਬੰਦੇ ਨੇ ਸੱਦਿਆ, ਕਹਿੰਦਾ ਮੁੰਡਾ ਜਿਹਾ ਆਇਆ ਤੇ ਕੋ ਮਹੀਂ ਕੱਚੀ ਕਰਾ ਲਾਂ।
ਆਹੋ।
ਜਦੋਂ ਮੈਂ ਮਹੀਂ ਵੇਖੀ ਨਾ, ਮੈਂ ਹੁਣ ਤੂੰ ਪਛਾਣ ਹੋ ਜਾ,
ਹਾਂ, ਠੀਕ ਜੀ।
ਉਹ ਕੁਰਸੀ ਡਾਹ ਦੀ ਪਿੱਛੇ, ਮੈਂ ਤੂੰ ਬਹਿ ਜਾ, ਤੇਰਾ ਕੁਰਸੀ ਲੈ ਜਾਊਗਾ।
ਮੈਂ ਹੁਣ ਤੂੰ ਪਛਾਣ ਹੋ ਜਾ, ਹੁਣ ਮਹੀਂ ਲੈ ਕੇ ਪਰਾਂ ਆਉਂਗਾ।
ਠੀਕ ਜੀ।
ਤੇ ਜਿਹੜੀ ਗੱਲ ਆ ਅਸਲ ਜ਼ਬਰ ਚੀਜ਼ ਹੈ, ਜਿਹੜੀ ਗੱਲ ਮਹੀਂ ਵੀਰ ਚੰਗੀ ਹੋਵੇ ਫਿਰ ਰੁਪਈਏ ਲਾਉਣ ਨਹੀਂ ਹਟਦੇ।
ਹਾਂ, ਸਹੀ ਗੱਲ ਆ।
ਫਿਰ ਅਸੀਂ ਇਹ ਨਹੀਂ ਕਹਿੰਦੇ ਗਾੜੀ ਗਾਹਕ ਕਿਹੜਾ ਆਊਗਾ, ਉਹਦੇ ਘਰੋਂ ਮਹੀਂ ਖੇਡ ਦਾਂਗੇ, ਗਾੜੀ ਮਹੀਂ ਹੋਵੇ
ਹਾਂ, ਠੀਕ ਜੇ।
ਵੀਰ
ਫੇਰ ਨਹੀਂ
ਤੇ
ਵੀ ਮਹੀਂ ਵੱਡੀ
ਪਛਾਣ।
ਬਾਈ ਹਣੀ ਮਾਲ ਬਾਈ ਖਰੀਦ ਲੈਂਦੇ ਆ, ਜਿਨ੍ਹਾਂ ਨੇ ਕਹੀਂ ਵੇਚਣੀ ਹੋਈ ਚੰਗੀ ਮੈਂ ਨੀਲੀ ਦੀ ਜਿਹੜੀ ਹੋਵੇ ਕਾਲੀ, ਤੇ ਬਾਈ ਨਾਲ ਫੋਨ ਕਰ ਸਕਦਾ।
ਹੋਵੇ, ਮਾਣਾ ਪੈਸੇ ਲਾਉਂਦਾ ਨਹੀਂ ਕਰਦਾ।
ਡੰਗਰ ਉਹ ਲੈਣਾ ਵੀਰ ਮਹੀਂ ਦਿਲ ਨੂੰ ਜਿਹੜੀ ਲੱਗ ਗਈ, ਨਫੇ ਨੁਫੇ ਦੀਆਂ ਬਾਅਦ ਦੀਆਂ ਗੱਲਾਂ।
ਤੇ ਵਧੀਆ ਦੋ ਬ੍ਰਾਂਡ ਪੀਸ ਆਉਂਦੇ ਆ ਤੇ ਦੋਵੇਂ ਇਹਦੇ ਵੇਚਣ ਵਾਲੇ ਆ, ਤੇ ਵਧੀਆ ਰਿਕਾਰਡ ਬਣਨ ਵਾਲੀਆਂ ਚੀਜ਼ਾਂ ਆਉਂਦੀਆਂ ਬਾਈ ਨੇ ਅੱਜ। ਤੇ ਪੂਰੀਆਂ ਅਗਲੇ ਸ਼ਕਲਾਂ ਸ਼ੁਕਲਾਂ ਫਿਰ ਵਿਖਾ ਦਿੰਨੇ, ਘੁਮਾ ਦਿੰਨੇ ਕੈਮਰੇ ਨੂੰ, ਤੇ ਵਧੀਆ ਠੰਡੀਆਂ।
ਠੰਡੀਆਂ ਧੀਰੀਆਂ ਮਈਆਂ ਵੇਖ ਵੀਰ, ਜ਼ਬਰ ਗਾਲੀ ਪਈਆਂ ਦੋਵੇਂ ਮਈਆਂ ਵੇਖ, ਕੋਈ ਪਰਵਾਹ ਨਹੀਂ ਆ।
ਠੀਕ ਜੇ, ਸਹੀ ਗੱਲ ਜੇ ਬਾਈ ਜੀ।
ਇਧਰ ਮਗਰ ਦੀ ਮੈਂ ਵਿਖਾ ਦੇ, ਪੂਰੀ ਗਾਲੀ ਪਈਆਂ, ਸੌ ਪੂਰਾ ਟੈਂਪਰੇਚਰ ਬਿਲਕੁਲ ਓਕੇ ਦੋਵਾਂ ਦਾ।
ਇਹ ਸਵੇਰ ਦਾ ਟਾਈਮ ਦਸ ਵਜੇ ਆ। ਠੀਕ ਹੈ ਬਾਈ ਜੀ, ਸਹੀ ਗੱਲ ਆ। ਦੋਵੇਂ ਗਾਲੀ ਕਰਨ ਦੀਆਂ ਅਰਮਾਨ ਨਾਲ
ਜਿਆਦੇ ਜਾਨਵਰ ਹੀਰੇ ਆ। ਲਾਈਕ ਕਮੈਂਟ ਸ਼ੇਅਰ ਕਰਿਓ, ਮਿਲਣੀਆਂ ਦੋਵਾਂ ਵੀਰਾਂ ਨੂੰ ਆ, ਪਰ ਜਿਹੜੇ ਵੀਰ ਭਰਾ ਲੈ ਗਏ ਨਾ ਤੇ ਉਹ ਯਾਦ ਕਰਨਗੇ ਕਦੇ ਵੀ ਨਿਸ਼ਾਨੇ ਦੇਤੇ ਆ, ਐਡੇ ਜ਼ਿਆਦਾ ਜ਼ਬਰ ਪੀਸ ਆ।
ਤੇ ਦੋਵਾਂ। ਹਾਂਜੀ ਹਾਂਜੀ, ਠੀਕ ਜੀ।
ਹਾਂਜੀ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਬੋਲੋ ਐਡਰੈਸ।
ਜਿਹੜੀਆਂ ਦੇਸਾਂ ਵਿਦੇਸਾਂ 'ਚ ਬੈਠੀਆਂ ਭੈਣਾਂ ਭਰਾ ਸਾਡੇ ਚੈਨਲ ਨੂੰ ਵੇਂਹਦੇ ਆ, ਪਿਆਰ ਦਿੰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਸਹੀ ਗੱਲ ਹੈ। ਠੀਕ ਹੈ ਬਾਈ ਜੀ।
ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤੁਹਾਡੇ ਸਹਿਯੋਗ ਦੇ ਨਾਲ ਆ।
ਠੀਕ ਹੈ, ਨੰਬਰ ਬੋਲ ਦਿਓ ਬਾਈ ਜੀ, ਨੰਬਰ ਬੋਲੋ।
ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ,
ਕਈਆਂ ਨੂੰ ਵੀਰਾਂ ਨੂੰ ਭੁਲੇਖਾ ਵੀਰ ਜੀ, ਕਈਆਂ ਵੀਰਾਂ ਨੂੰ ਲੋਕਾਂ ਨੂੰ ਭੁਲੇਖਾ ਪੈਂਦਾ ਵੀ ਭੋਮਾ ਬੋਝਾ, ਇਹ ਭੋਮਾ ਹੈਗਾ ਅੰਮ੍ਰਿਤਸਰ ਮਜੀਠਾ ਰੋਡ, ਖਾਸ ਕਰਕੇ ਲਾਗੇ ਲਾਗੇ ਵਾਲੇ ਜਿਹੜੇ ਵੀਰ ਆ, ਬਾਬੇ ਰੋਡੇ ਵਾਲਾ ਪਿੰਡ ਆ ਆਪਣਾ।
ਬਾਬੇ ਰੋਡੇ ਵਾਲਾ। ਠੀਕ ਜੀ, ਹਾਂਜੀ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।